ਗਿੱਲ, ਜਿਹੜਾ ਕੱਲ੍ਹ ਅੱਤਵਾਦੀਆਂ ਵੱਲੋਂ ਯਾਤਰੀਆਂ ਤੇ ਹਮਲਾ ਕੀਤਾ ਗਿਆ, ਉਹਨਾਂ ਦਾ ਸਾਡੀ ਪਾਰਟੀ ਵੱਲੋਂ, ਆਰਐਸਪੀ ਵੱਲੋਂ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਹਿੰਦੁਸਤਾਨ ਦੇਸ਼ ਜਿਹੜਾ ਹੈ, ਜਿੱਥੇ ਮਰਜ਼ੀ ਕੋਈ ਆਉਂਦਾ ਜਾਂਦਾ, ਸਾਰਿਆਂ ਦੀ ਇੱਜ਼ਤ ਕਰਦੇ ਆ। ਪਰ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਇੱਕ ਯਾਤਰੀ ਘੁੰਮਣ ਜਾਂਦੇ ਨੇ, ਜਿਵੇਂ ਹੁਣ ਅਗਲੇ ਬੰਨੇ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਵਾਲੀ ਆ, ਸਾਡੇ ਭਾਈਚਾਰੇ 'ਚ ਬੜਾ ਰੋਸ ਆ, ਜਿਹੜਾ ਉਹਨਾਂ ਨਾਲ ਬਦਤਮੀਜ਼ੀ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਕਿਉਂਕਿ ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀ? ਉਹ ਤੇ ਆਮ ਜਨਤਾ ਘੁੰਮਣ ਫਿਰਨ ਵਾਸਤੇ ਟੂਰਿਸਟ ਤੇ ਗਈ ਸੀ। ਕਿਉਂਕਿ ਇਹ ਗੱਲ ਪਾਕਿਸਤਾਨ ਨੂੰ ਜਾਂ ਅੱਤਵਾਦ ਨੂੰ ਨਹੀਂ ਚੰਗੀ, ਕਿਉਂਕਿ ਆਪਾਂ ਨੂੰ ਹਰ ਇੱਕ ਦੇਸ਼ ਨੂੰ ਮਿਲ ਵਰਤ ਕੇ ਆਪਣਾ ਚਾਹੀਦਾ, ਪਰ ਜਿਹੜੀਆਂ ਬਾਰ-ਬਾਰ ਵਿੱਚੋਂ ਰਹਿ ਰਹਿ ਕੇ ਜਿਹੜੀਆਂ ਇਹ ਠੋਕਰਾਂ ਮਾਰਦੇ ਨੇ ਅੱਤਵਾਦੀਏ, ਇਹਨਾਂ ਦਾ ਸਖਤ ਵਿਰੋਧ ਕਰਨਾ ਚਾਹੀਦਾ। ਸਾਡੇ ਪ੍ਰਧਾਨ ਮੰਤਰੀ ਤੋਂ ਅਸੀਂ ਆਸ ਕਰਦੇ ਹਾਂ, ਨਰਿੰਦਰ ਮੋਦੀ ਜੀ ਤੋਂ, ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਵੇ, ਕਿਉਂਕਿ ਇਹ ਫਿਰ ਹਿੰਦੂ ਮੁਸਲਮ ਦੀ ਜਿਹੜੀ ਲੜਾਈ ਆ, ਇਹ ਫਿਰ ਇੱਥੋਂ ਛਿੜਨੀ ਆ, ਕਿਉਂਕਿ ਜਿਵੇਂ ਉਹਨਾਂ ਦੇ ਕੱਪੜੇ ਉਤਾਰੇ ਗਏ, ਇਹ ਵੀ ਬਹੁਤ ਸ਼ਰਮਨਾਕ ਜਿਹੜੀ ਘਟਨਾ ਹੈ। ਇੰਨਾ ਗੱਲਾਂ ਕਹਿੰਦਾ, ਧੰਨਵਾਦ।